ਕੰਗਣਾ ਰਣੌਤ ਨੇ ਇੱਕ ਵਾਰ ਫਿਰ ਉਬਾਲ ਕੱਢਿਆ। ਉਹ ਕਹਿੰਦੀ ਜੀ ਕਿ ਦੇਖੋ, ਜਿਹੜੇ ਲੋਕ ਅੱਜ ਕੁਲਵਿੰਦਰ ਕੌਰ ਦੇ, ਯਾਨੀ ਕਿ ਥੱਪੜ ਮਾਰਨ ਵਾਲੀ ਕੁੜੀ ਦੇ ਪੱਖ ਦੇ ਵਿੱਚ ਖੜੇ ਆ, ਕੱਲ ਨੂੰ ਇਹ ਜਬਰ ਜਨਾਹ ਕਰਨ ਵਾਲੇ ਲੋਕਾਂ ਦੇ ਵੀ ਪੱਖ 'ਚ ਖੜ ਸਕਦੇ ਆ, ਕੱਲ ਨੂੰ ਇਹ ਕਤਲ ਕਰਨ ਵਾਲੇ ਲੋਕਾਂ ਦੇ ਪੱਖ ਦੇ ਵਿੱਚ ਵੀ ਖੜ ਸਕਦੇ ਆ, ਕੱਲ ਨੂੰ ਇਹ ਸੰਗੀਨ ਅਪਰਾਧ ਕਰਨ ਵਾਲੇ ਲੋਕਾਂ ਦੇ ਪੱਖ ਦੇ ਵਿੱਚ ਵੀ ਖੜ ਸਕਦੇ ਆ। ਉਹ ਕਹਿੰਦੀ ਜੀ ਭਾਵੇਂ ਕਿਸੇ ਵੀ ਮਨੋਸਥਿਤੀ ਤਹਿਤ, ਕਿਸੇ ਕੋਈ ਮਾਨਸਿਕ ਕਾਰਨ ਕਰਕੇ, ਭਾਵੇਂ ਕੋਈ ਆਰਥਿਕ ਕਾਰਨ ਦੇ ਕਰਕੇ ਕੋਈ ਕਿਸੇ ਦੇ ਉੱਤੇ ਇਸ ਤਰੀਕੇ ਦੇ ਨਾਲ ਵਾਰ ਕਰੇ ਜਾਂ ਕੋਈ ਅਪਰਾਧ ਕਰੇ, ਉਹਨੂੰ ਬਣਦੀ ਹੋਈ ਸਜ਼ਾ ਤਾਂ ਮਿਲਣੀ ਹੀ ਚਾਹੀਦੀ ਆ, ਉਹਦੇ ਨਾਲ ਕਿਸੇ ਤਰ੍ਹਾਂ ਦੀ ਰਿਆਇਤ ਹੋਣੀ ਨਹੀਂ ਚਾਹੀਦੀ। ਅੱਧਾ ਕੁ ਬਾਲੀਵੁੱਡ ਆ ਜਿਹੜਾ ਉਹ ਇਹ ਗੱਲ ਕਹਿੰਦਾ ਕਿ ਭਾਈ ਕੰਗਣਾ ਦੇ ਹੱਕ ਦੇ ਵਿੱਚ ਜਾਂ ਖਿਲਾਫ ਬੋਲਣਾ ਨਹੀਂ ਚਾਹੀਦਾ। ਕੁਝ ਕੁ ਲੋਕਾਂ ਨੇ ਇਹ ਗੱਲ ਕਹੀ ਆ, ਖਾਸ ਕਰਕੇ BJP ਦੇ ਵੱਖ-ਵੱਖ ਨੇਤਾਵਾਂ ਨੇ ਗੱਲ ਕਹੀ ਹੈ ਕਿ ਕੰਗਣਾ ਦੇ ਨਾਲ ਜੋ ਹੋਇਆ ਗਲਤ ਹੋਇਆ। ਪਰ ਵੱਡੀ ਗਿਣਤੀ ਦੇ ਵਿੱਚ ਲੋਕ, ਖਾਸ ਕਰਕੇ ਬਾਲੀਵੁੱਡ ਦਾ ਜਿਹੜਾ ਮਸ਼ਹੂਰ ਸੰਗੀਤਕਾਰ ਆ ਵਿਸ਼ਾਲ ਡਡਲਾਨੀ, ਉਹਨੇ ਕਿਹਾ ਜੀ ਕਿ ਜੇਕਰ ਕੁਲਵਿੰਦਰ ਕੌਰ ਚਾਹੂਗੀ ਕਿ ਭਾਈ ਮੇਰੀ ਨੌਕਰੀ ਛੁੱਟ ਗਈ ਆ, ਹੁਣ ਮੈਂ ਬੇਰੁਜ਼ਗਾਰ ਆ, ਤਾਂ ਅਸੀਂ ਉਹਨੂੰ ਨੌਕਰੀ ਦੇਣ ਨੂੰ ਵੀ ਤਿਆਰ ਆ। ਮਤਲਬ ਇਹ ਆ ਕਿ ਕੰਗਣਾ ਨੂੰ ਇਹ ਗੱਲ ਸਮਝਾਉਣ ਦੀ ਲੋੜ ਆ ਕਿ ਤੇਰਾ ਪੰਜਾਬੀਆਂ ਦੇ ਨਾਲ ਰੌਲਾ ਪਿਆ ਕਿਉਂ ਆ। ਅਸਲ ਦੇ ਵਿੱਚ ਕੰਗਣਾ ਜਾਂ ਕਿਸੇ ਵੀ ਔਰਤ ਦੇ ਨਾਲ ਪੰਜਾਬੀਆਂ ਦਾ ਆਮ ਤੌਰ ਦੇ ਉੱਤੇ ਕੋਈ ਵਿਵਾਦ, ਕੋਈ ਰੌਲਾ ਹੁੰਦਾ ਨਹੀਂ। ਇਹ ਜ਼ੁਬਾਨ ਦਾ ਸੌਦਾ, ਇਹ ਜ਼ੁਬਾਨ ਦਾ ਰੌਲਾ, ਕਿਉਂਕਿ ਜ਼ੁਬਾਨ ਕਰਕੇ ਅਸੀਂ ਸ਼ਬਦ ਜਿਹੜੇ ਮੂੰਹ ਦੇ ਵਿੱਚੋਂ ਕੱਢੇ ਆ, ਉਹਦੇ ਕਰਕੇ ਇੰਨੇ ਵੱਡੇ ਪੱਧਰ ਦੇ ਉੱਤੇ ਹਰਖ ਦੀ ਭਾਵਨਾ। ਸੰਵਿਧਾਨ ਸਾਨੂੰ ਬੋਲ ਕੇ ਤੇ ਲਿਖ ਕੇ ਵਿਚਾਰ ਪ੍ਰਗਟਾਵੇ ਦੀ ਆਜ਼ਾਦੀ ਦਿੰਦਾ, ਮੈਨੂੰ ਵੀ, ਆਪ ਜੀ ਨੂੰ ਵੀ, ਕੰਗਣਾ ਨੂੰ ਵੀ, ਕਿਸੇ ਵੀ ਨੇਤਾ ਨੂੰ ਸੰਵਿਧਾਨ ਬੋਲ ਕੇ ਤੇ ਲਿਖ ਕੇ ਵਿਚਾਰ ਪ੍ਰਗਟਾਵੇ ਦੀ ਆਜ਼ਾਦੀ ਦਿੰਦਾ। ਪਰ ਜਦੋਂ ਬੋਲਣ ਦੀ ਆਜ਼ਾਦੀ ਦਿੰਦਾ, ਉਦੋਂ ਆਪਾਂ ਇਹ ਨਾ ਸਮਝੀਏ ਕਿ ਸਾਨੂੰ ਬਕਵਾਸ ਦੀ ਆਜ਼ਾਦੀ ਵੀ ਦਿੰਦਾ। ਬੋਲਣ ਤੇ ਬਕਵਾਸ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈ ਤੇ ਸੰਵਿਧਾਨ ਕਦੇ ਵੀ ਬਕਵਾਸ ਦੀ ਆਜ਼ਾਦੀ ਨਹੀਂ ਦਿੰਦਾ। ਜੇਕਰ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦੇ ਉੱਤੇ, ਕਿਸੇ ਭਾਈਚਾਰੇ ਦੇ ਉੱਤੇ ਗਲਤ ਟਿੱਪਣੀ ਕਰਾਂ, ਤਾਂ ਮੇਰੇ ਵਾਸਤੇ ਵੀ ਮਾੜੀ ਗੱਲ ਹੈ। ਕੰਗਣਾ ਨੂੰ ਪੰਜਾਬੀਆਂ ਦੇ ਤੇ ਕਿਸਾਨਾਂ ਦੇ ਖਿਲਾਫ ਬੋਲਣਾ ਹੀ ਨਹੀਂ ਚਾਹੀਦਾ। ਜੇ ਤੁਸੀਂ ਪੱਖ ਦੇ ਵਿੱਚ ਨਹੀਂ ਬੋਲ ਸਕਦੇ, ਤੁਸੀਂ ਖਿਲਾਫ ਵੀ ਨਾ ਬੋਲੋ। ਹਾਲਾਂਕਿ ਅਸੀਂ ਥੱਪੜ ਕਾਂਡ ਦੀ ਹਮਾਇਤ ਬੇਸ਼ੱਕ ਨਹੀਂ ਕਰਦੇ, ਪਰ ਗੱਲ ਇਹ ਹੈ ਕਿ ਇਹ ਸਾਰਾ ਕੁਝ ਪੈਦਾ ਕਿਉਂ ਹੋਇਆ, ਇਹ ਕਿਹੜੀ ਭਾਵਨਾ ਦੇ ਵਿੱਚੋਂ ਪੈਦਾ ਹੋਇਆ? ਤੁਸੀਂ ਹਮੇਸ਼ਾ ਕਿਸਾਨਾਂ ਨੂੰ ਅੱਤਵਾਦੀ ਕਿਹਾ, ਤੁਸੀਂ ਅੱਜ ਵੀ ਇਹ ਗੱਲ ਕਹਿੰਦੇ ਆ ਕਿ ਭਾਈ ਇਹ ਤਾਂ ਖਾਲਿਸਤਾਨੀ ਵਿਚਾਰਧਾਰਾ ਵਾਲੇ ਆ, ਇਹ ਅੱਤਵਾਦੀ ਵਿਚਾਰਧਾਰਾ ਵਾਲੇ ਆ। ਜੇਕਰ ਇੱਕ ਵਿਅਕਤੀ ਦਾ ਦੂਜੇ ਵਿਅਕਤੀ ਦੇ ਪ੍ਰਤੀ ਗੁੱਸਾ ਹੋਵੇ, ਉਹ ਉਹਦੇ ਚਪੇੜ ਮਾਰ ਦੇਵੇ ਜਾਂ ਉਹ ਉਹਨੂੰ ਗਾਲਾਂ ਕੱਢ ਦੇਵੇ, ਤਾਂ ਅਸੀਂ ਸਮੂਹ ਭਾਈਚਾਰੇ ਨੂੰ, ਸਮੁੱਚੇ ਪੰਜਾਬੀਆਂ ਨੂੰ, ਸਮੁੱਚੇ ਪੰਜਾਬ ਨੂੰ, ਸਮੁੱਚੀ ਪੰਜਾਬੀਅਤ ਨੂੰ ਖਾਲਿਸਤਾਨ ਦੇ ਨਾਲ ਜਾਂ ਅੱਤਵਾਦ ਦੇ ਨਾਲ ਜੋੜ ਕੇ ਪੇਸ਼ ਨਹੀਂ ਕਰ ਸਕਦੇ। ਉਸ ਤੋਂ ਅਗਲੀ ਗੱਲ ਇਹ ਆ, ਜੋ ਗੱਲਾਂ ਤੁਸੀਂ ਪਹਿਲਾਂ ਕਹਿੰਦੇ ਸੀ ਉਹੀ ਗੱਲਾਂ ਅੱਜ ਕਹਿੰਦੇ ਹੋ। ਅੱਜ ਤੁਸੀਂ ਉਸ ਸਿਆਸੀ ਧਿਰ ਦੇ ਨਾਲ ਜੁੜੇ ਹੋਏ ਹੋ ਜਾਂ ਕਿਸੇ ਵੀ ਸਿਆਸੀ ਧਿਰ ਨਾਲ ਜੁੜੇ ਹੋਵੋ, ਚਲੋ ਉੱਥੇ ਹੋ ਤੁਸੀਂ, ਉਸ ਮੁਕਾਮ ਦੇ ਉੱਤੇ ਹੋ ਜਿੱਥੇ ਸਟੈਂਡ ਕੋਈ ਨਹੀਂ ਹੁੰਦਾ। ਅੱਜ ਮੈਂ ਕੁਝ ਕੁ ਰਿਪੋਰਟਾਂ ਪੜ੍ਹੀਆਂ, ਉਹਦੇ ਵਿੱਚ ਪ੍ਰਧਾਨ ਮੰਤਰੀ Narendra Modi ਸਾਹਿਬ ਨੇ ਜਿਹੜੇ ਦੁਬਾਰਾ ਬਣੇ ਆ ਜਾਂ ਬਣ ਜਾਣਗੇ, ਉਹਨਾਂ ਨੇ 11 ਫਰਵਰੀ ਤੇ 2019 ਨੂੰ ਆਂਧਰਾ ਪ੍ਰਦੇਸ਼ ਦੇ ਵਿੱਚ ਇੱਕ ਬਿਆਨ ਦਿੱਤਾ ਸੀ। ਮੈਂ ਗੱਲ ਸਿਰਫ ਸਟੈਂਡ ਦੀ ਕਰਦਾ। 11 ਫਰਵਰੀ 2019 ਨੂੰ ਆਂਧਰਾ ਪ੍ਰਦੇਸ਼ ਦੇ ਵਿੱਚ Narendra Modi ਹੋਰਾਂ ਨੇ ਇੱਕ ਬਿਆਨ ਦਿੱਤਾ Chandra Babu Naidu ਦੇ ਬਾਰੇ। ਉਹਨਾਂ ਨੇ ਗੱਲ ਕਹੀ ਕਿ ਮੈਂ ਹੈਰਾਨ ਆ, ਆਖਰਕਾਰ ਮੁੱਖ ਮੰਤਰੀ Chandra Babu Naidu ਨੂੰ ਹੋ ਕੀ ਗਿਆ?
ਉਹ ਵਾਰ-ਵਾਰ ਇਹ ਗੱਲ ਕਿਉਂ ਕਹਿੰਦੇ ਜੀ ਕਿ ਮੈਂ ਸੀਨੀਅਰ ਹਾਂ, ਮੈਂ ਸੀਨੀਅਰ ਹਾਂ, ਮੈਂ ਸੀਨੀਅਰ ਹਾਂ? ਇਹਦੇ ਵਿੱਚ ਰੌਲਾ ਕਿਹੜੀ ਗੱਲ ਦਾ? ਤੁਸੀਂ ਸੀਨੀਅਰ ਹੋ ਦਲ ਬਦਲਣ ਦੇ ਵਿੱਚ, ਉਹਨਾਂ ਨੇ ਇਹ ਗੱਲ ਕਹੀ। ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਸੀਨੀਅਰ ਹੋ ਆਪਣੇ ਸਹੁਰੇ ਦੀ ਪਿੱਠ ਦੇ ਵਿੱਚ ਛੁਰਾ ਮਾਰਨ ਦੇ ਮਾਮਲੇ ਦੇ ਵਿੱਚ। ਫਿਰ ਉਸ ਤੋਂ ਬਾਅਦ Chandra Babu Naidu ਨੇ 3 ਅਪ੍ਰੈਲ 2019 ਨੂੰ ਇੱਕ ਮੋੜਵਾਂ ਉੱਤਰ ਦਿੱਤਾ। ਉਹਨਾਂ ਨੇ ਕਿਹਾ ਜੀ ਕਿ Narendra Modi ਇੱਕ ਹਾਰਡਕੋਰ ਅੱਤਵਾਦੀ ਨੇ। ਉਹਨਾਂ ਨੇ ਕਿਹਾ ਕਿ ਮੈਂ ਪਹਿਲਾ ਬੰਦਾ ਸੀ ਜਿਨ੍ਹਾਂ ਨੇ 2002 ਦੇ ਗੁਜਰਾਤ ਦੰਗਿਆਂ ਤੋਂ ਬਾਅਦ ਉਹਨਾਂ ਦਾ ਅਸਤੀਫਾ ਮੰਗਿਆ ਸੀ ਤੇ ਕਈ ਦੇਸ਼ਾਂ ਨੇ ਉਹਨਾਂ ਦੇ ਉੱਤੇ ਬੈਨ ਲਾਤਾ ਸੀ, ਤੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਉਹ ਫਿਰ ਘੱਟ ਗਿਣਤੀਆਂ ਨੂੰ ਟਾਰਗੇਟ ਕਰ ਰਹੇ ਨੇ। ਉਹਨਾਂ ਨੇ ਇਹ ਗੱਲ ਕਹੀ ਸੀ Chandra Babu Naidu ਨੇ। ਤੇ ਅੱਜ ਉਸੇ Chandra Babu Naidu ਤੇ ਉਸੇ Nitish Kumar ਦੇ ਕਰਕੇ ਤੇ Narendra Modi ਪ੍ਰਧਾਨ ਮੰਤਰੀ ਬਣ ਰਹੇ ਨੇ, ਜਾਂ ਜਦੋਂ ਤੱਕ ਤੁਸੀਂ ਇਹ ਦੇਖ ਰਹੇ ਹੋਵੋਗੇ ਬਣ ਚੁੱਕੇ ਹੋਣਗੇ। ਮਤਲਬ ਕਹਿਣ ਦਾ ਇਹ ਆ ਕਿ ਤੁਸੀਂ ਅੱਜ ਉਹਨਾਂ ਰਾਜਨੀਤਿਕ ਧਿਰਾਂ ਦੇ ਨਾਲ ਖੜੇ ਹੋ ਜਿੱਥੇ ਕੰਗਣਾ ਜੀ ਸਟੈਂਡ ਨਾਂ ਦੀ ਚੀਜ਼ ਕੋਈ ਨਹੀਂ। ਹੁਣ ਤੁਸੀਂ ਗੱਲ Nitish Kumar ਦੀ ਕਰ ਲਓ, 30 ਜਨਵਰੀ ਤੇ 2023 ਦਾ ਵੇਲਾ ਜਿਹਦੇ ਵਿੱਚ ਉਹਨਾਂ ਨੇ Nitish Kumar ਨੇ ਗੱਲ ਕਹੀ ਆ ਕਿ ਮਰ ਜਾਣਾ ਮਨਜ਼ੂਰ ਹੈ ਪਰ ਕਦੇ ਵੀ ਅਸੀਂ BJP ਦੇ ਨਾਲ ਨਹੀਂ ਜਾਵਾਂਗੇ, BJP ਦੇ ਨਾਲ ਜਾਣਾ ਸਾਨੂੰ ਕਬੂਲ ਨਹੀਂ। ਤੇ ਫਿਰ ਅਮਿਤ ਸ਼ਾਹ ਨੇ ਅਪ੍ਰੈਲ 2023 ਦੇ ਵਿੱਚ ਇੱਕ ਰੈਲੀ ਦੇ ਵਿੱਚ ਇਹ ਗੱਲ ਕਹੀ ਸੀ। ਉਹ ਕਹਿੰਦੇ ਮੈਂ ਸਾਫ਼ ਤੇ ਸਪਸ਼ਟ ਕਰ ਦੇਣਾ ਚਾਹੁੰਦਾ ਕਿ Nitish Kumar ਦੇ ਵਾਸਤੇ ਭਾਜਪਾ ਦੇ ਦਰਵਾਜ਼ੇ ਹਮੇਸ਼ਾ ਵਾਸਤੇ ਬੰਦ ਹੋ ਚੁੱਕੇ ਆ। ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ ਕੰਗਣਾ ਜੀ? ਗੱਲ ਇਹ ਆ ਕਿ ਇਸ ਵੇਲੇ ਤੁਸੀਂ ਉਹਨਾਂ ਧਿਰਾਂ ਦੇ ਨਾਲ ਖੜੇ ਹੋ ਜਿੱਥੇ ਸਟੈਂਡ ਕੋਈ ਨਹੀਂ। ਤੁਹਾਡਾ ਕਿਸਾਨੀ ਦੇ ਬਾਰੇ ਸਟੈਂਡ ਕੋਈ ਨਹੀਂ, ਉਹਨਾਂ ਦਾ ਸਰਕਾਰਾਂ ਬਣਾਉਣ ਦੇ ਬਾਬਤ ਸਟੈਂਡ ਸਮੇਂ-ਸਮੇਂ ਦੇ ਉੱਤੇ ਬਦਲਦਾ ਰਹਿੰਦਾ। ਹੁਣ ਕੰਗਣਾ ਨੇ ਇਹ ਵੀ ਗੱਲ ਕਹੀ ਆ, ਕਹਿੰਦੀ ਅਸਲ ਦੇ ਵਿੱਚ ਤਾਂ ਜਿਹੜੇ ਲੋਕ ਇਸ ਤਰੀਕੇ ਦੇ ਨਾਲ ਕ੍ਰਿਮੀਨਲ ਬਿਰਤੀ ਦੇ ਮਾਲਕ ਆ ਉਹਨਾਂ ਨੂੰ ਯੋਗ ਕਰਨਾ ਚਾਹੀਦਾ, ਉਹਨਾਂ ਨੂੰ ਧਿਆਨ ਲਾਉਣਾ ਚਾਹੀਦਾ। ਹੁਣ ਤੁਹਾਡੀ ਯੋਗ ਤੇ ਧਿਆਨ ਵਾਲੀ ਗੱਲ ਤੇ ਆ ਜਾਂਦੇ ਆ। ਜਿਨ੍ਹਾਂ ਨੇ ਦੇਸ਼ ਦੇ ਵਿੱਚ ਯੋਗ ਦੀ ਜਾਗ ਸਭ ਤੋਂ ਵੱਧ ਲਾਈ ਆ, ਪਿਛਲੇ ਲੰਮੇ ਸਮੇਂ ਤੋਂ ਉਹ ਲਗਾਤਾਰ ਸੁਪਰੀਮ ਕੋਰਟ ਦੇ ਵਿੱਚ ਪੇਸ਼ੀਆਂ ਦੇ ਭੁਗਤ ਰਹੇ ਆ। ਕਾਰਨ ਕੀ ਆ? ਕਿਉਂਕਿ ਉਹਨਾਂ ਨੇ ਗੁੰਮਰਾਹਕੁਨ ਇਸ਼ਤਿਹਾਰਬਾਜ਼ੀ ਕੀਤੀ ਆ, ਉਹ ਵੀ ਸੌਦਾ ਵੇਚਦੇ ਆਪਣਾ। ਉਹਨਾਂ ਨੇ ਕਦੇ ਕੋਰੋਨਲ ਦਵਾਈ ਬਣਾਈ, ਕਦੇ ਉਹਨਾਂ ਨੇ ਇੱਕ ਅੱਖ ਬੰਦ ਕਰਕੇ ਇਹ ਗੱਲ ਕਹੀ ਕਿ ਅਗਰ ਦੇਸ਼ ਮੇਂ ਸਰਕਾਰ ਬਦਲ ਜਾਏਗੀ ਤਾਂ 3500 ਰੁਪਏ ਮੇਂ ਪੈਟਰੋਲ ਮਿਲੇਗਾ, ਤੇ ਅੱਜ ਕੱਲ੍ਹ ਉਹ ਕਿੱਥੇ ਆ? ਕਿਉਂਕਿ ਸਿਧਾਂਤ ਕੋਈ ਨਹੀਂ ਜਿੱਥੇ ਸੌਦੇਬਾਜ਼ੀ ਦੀ ਗੱਲ ਆ ਜਾਂਦੀ ਆ। ਫਿਰ ਤੁਸੀਂ ਗੱਲ ਧਿਆਨ ਦੀ ਕਰਦੇ ਹੋ, ਧਿਆਨ ਬਹੁਤ ਸਾਰੇ ਲੋਕ ਲਾਉਂਦੇ ਆ, ਯੋਗ ਬਹੁਤ ਸਾਰੇ ਲੋਕ ਕਰਦੇ, ਬਹੁਤ ਵਧੀਆ ਗੱਲ ਆ। ਪਰ ਜਿਹੜਾ ਧਿਆਨ ਐਤਕੀ ਕੰਨਿਆ ਕੁਮਾਰੀ ਦੇ ਵਿੱਚ ਲਾਇਆ ਮੋਦੀ ਸਾਹਿਬ ਨੇ, ਤੇ ਉਹਦੀ ਚਰਚਾ ਕਿਸ ਤਰੀਕੇ ਦੇ ਨਾਲ ਚੱਲਦੀ ਹੈ ਫਿਰ ਇਹ ਵੀ ਦੇਖੋ। ਫਿਰ ਆਪਾਂ ਇਹ ਵੀ ਜਾਣਦੇ ਕਿ 16 ਘੰਟੇ 2019 ਦੇ ਵਿੱਚ ਕੇਦਾਰਨਾਥ ਦੇ ਵਿੱਚ ਉਹਨਾਂ ਨੇ ਧਿਆਨ ਲਾਇਆ ਤੇ ਉਦੋਂ ਵੀ ਸਰਕਾਰ ਬਣਾਉਣ ਦੇ ਵਿੱਚ ਇਸ ਗੱਲ ਨੇ ਯੋਗਦਾਨ ਪਾਇਆ। ਯਾਨੀ ਕਿ ਧਿਆਨ ਲਾਉਣ, ਯੋਗ ਕਰਨ, ਬਿਆਨ ਦੇਣ, ਸੰਵਿਧਾਨਕ ਕਦਰਾਂ ਕੀਮਤਾਂ ਨੂੰ ਤੋੜ ਮਰੋੜ ਕੇ ਪੇਸ਼ ਕਰਨ, ਇਹ ਸਾਡੇ ਦੇਸ਼ ਦੇ ਨੇਤਾਵਾਂ ਦੇ ਇੱਕ ਹਿੱਸੇ ਦੀ ਆਦਤ ਬਣ ਗਈ ਹੈ। ਤੇ ਹੁਣ ਨੇਤਾਵਾਂ ਦੇ ਵਿੱਚੋਂ ਇੱਕ ਤੁਸੀਂ ਹੋ, ਤੁਹਾਨੂੰ ਕੱਲ੍ਹ ਨੂੰ ਕੁਰਸੀ ਮਿਲ ਜੇ ਨਾ ਮਿਲ ਜੇ ਸਾਨੂੰ ਪਤਾ ਨਹੀਂਗਾ, ਪਰ ਕੁੱਲ ਮਿਲਾ ਕੇ ਇਹ ਹੈ ਕਿ ਕੰਗਣਾ ਰਣੌਤ ਪੰਜਾਬੀਆਂ ਨੂੰ ਤੇ ਪੰਜਾਬੀਅਤ ਨੂੰ ਨਫ਼ਰਤ ਨਾ ਕਰੇ। ਪੰਜਾਬ ਨੇ ਬਹੁਤ ਕੁਝ ਦਿੱਤਾ। ਕੁਲਵਿੰਦਰ ਕੌਰ ਦਾ ਗੁੱਸਾ ਉਮੜਿਆ, ਕੁਲਵਿੰਦਰ ਕੌਰ ਨੇ ਹਰਖ ਦੇ ਵਿੱਚ ਚਪੇੜ ਮਾਰੀ ਹੈ, ਪਰ ਭਵਿੱਖ ਦੇ ਵਿੱਚ ਆਪਾਂ ਇਹੋ ਜਿਹੇ ਸ਼ਬਦ ਮੂੰਹ ਦੇ ਵਿੱਚੋਂ ਨਾ ਕੱਢੀਏ ਜਿਹਦੇ ਕਰਕੇ ਤੱਤਾ ਭਾਰਾ ਹੋ ਕੇ ਕੋਈ ਵੀ ਬੰਦਾ ਭਾਵੇਂ 5 ਸਾਲਾਂ ਨੂੰ, 10 ਸਾਲਾਂ ਨੂੰ ਤੁਹਾਡੇ ਨਾਲ ਕੋਈ ਇਹੋ ਜਿਹੀ ਹਵੀ ਨਬੀ ਹੋਵੇ। ਇਹਦੇ ਲਈ ਆਪਾਂ ਨੂੰ ਹੁਣ ਤੋਂ ਆਪਣੇ ਬੋਲਾਂ ਦੇ ਉੱਤੇ, ਸ਼ਬਦਾਂ ਦੇ ਉੱਤੇ, ਜ਼ੁਬਾਨ ਦੇ ਉੱਤੇ ਕਾਬੂ ਰੱਖਣਾ ਚਾਹੀਦਾ। ਹੁਣੇ ਹੁਣੇ ਮੈਂ ਇੱਕ ਵੇਰਵਾ ਪੜ੍ਹ ਕੇ ਹਟਿਆ, ਸੀਨੀਅਰ ਪੁਲਿਸ ਅਧਿਕਾਰੀ ਨੇ ਇਹ ਗੱਲ ਕਹੀ ਹੈ ਕਿ ਕੁਲਵਿੰਦਰ ਕੌਰ ਦੇ ਉੱਤੇ ਧਾਰਾ 321 ਤੇ ਇੱਕ ਹੋਰ ਧਾਰਾ ਦੇ ਤਹਿਤ ਕੇਸ ਦਰਜ ਹੋਇਆ, ਜ਼ਮਾਨਤਯੋਗ ਧਾਰਾਵਾਂ ਹੈਗੀਆਂ। ਤੇ ਉਹ ਕਹਿੰਦੇ ਜੀ ਮੈਂ ਕੰਗਣਾ ਨੂੰ ਮਿਲ ਕੇ ਵੀ ਆਇਆ ਤੇ ਉਹਨੇ ਮੈਨੂੰ ਪੁੱਛਿਆ ਵੀ ਕੁਲਵਿੰਦਰ ਕੌਰ ਨੂੰ ਮੇਰੇ ਕੋਲ ਸਮੱਸਿਆ ਕੀ ਸੀ। ਅਸੀਂ ਦੱਸ ਦਿੰਨੇ ਆ ਕਿ ਜੇਕਰ ਤੁਸੀਂ ਕਿਸੇ ਦੀ ਵੀ ਧੀ ਭੈਣ ਨੂੰ, ਕਿਸੇ ਦੀਆਂ ਮਾਵਾਂ ਨੂੰ, ਪੰਜਾਬੀਆਂ ਨੂੰ, ਖੇਤਾਂ ਵਾਲਿਆਂ ਨੂੰ, ਮਜ਼ਦੂਰਾਂ ਨੂੰ ਜੇਕਰ ਅਵਾ ਤਵਾ ਬੋਲੋਗੇ, ਉਹ ਹਰਖ ਦੀ ਭਾਵਨਾ ਪੈਦਾ ਹੁੰਦੀ ਹੈ। ਪੰਜਾਬ ਦੇ ਲੋਕ ਔਰਤ ਦੇ ਨਾਲ ਇਦਾਂ ਵਧੀਕੀ ਨਹੀਂ ਕਰਦੇ। ਪੰਜਾਬ ਦੇ ਲੋਕ ਔਰਤਾਂ ਦਾ ਸਤਿਕਾਰ ਕਰਦੇ ਆ। ਪੰਜਾਬ ਮਣੀਪੁਰ ਨਹੀਂ ਆ, ਪੰਜਾਬ ਦੇ ਵਿੱਚ ਔਰਤਾਂ ਦਾ ਸਤਿਕਾਰ ਹੁੰਦਾ ਰਹੂਗਾ। ਪਰ ਕਿਰਪਾ ਕਰਕੇ ਤੁਸੀਂ ਆਪਦੇ ਬੋਲਾਂ ਦੇ ਉੱਤੇ ਕਾਬੂ ਪਾਓ, ਤੁਸੀਂ ਆਪਦੀ ਜ਼ੁਬਾਨ ਦੇ ਉੱਤੇ ਵੀ ਕਾਬੂ ਪਾਓ। ਸੰਵਿਧਾਨ ਸਾਨੂੰ ਬੋਲ ਕੇ ਵਿਚਾਰ ਪ੍ਰਗਟਾਵੇ ਦੀ ਆਜ਼ਾਦੀ ਦਿੰਦਾ, ਬਕਵਾਸ ਦੀ ਬਿਲਕੁਲ ਵੀ ਨਹੀਂ।